ਅਸੀਂ ਕੋਈ ਸੈਂਟਰ ਦੀ ਕਾਮਯਾਬੀ ਦੀ ਗੱਲ ਨਹੀਂ ਕਰਦੇ, ਇਹ ਸਾਡਾ ਦੁਖਾਂਤ ਹੈ। ਅਸੀਂ ਆਪਣੀ ਦੁਖਾਂਤ ਦੀ ਗੱਲ ਕਰਦੇ ਹਾਂ, ਕਿਉਂਕਿ ਅੱਜ ਦਾ ਜਿਹੜਾ ਹੁਣ ਅਸੀਂ ਉਸ ਘੱਲੂਘਾਰਾ ਦਿਵਸ ਉੱਤੇ ਬੋਲ ਰਹੇ ਹਾਂ। ਅਸੀਂ ਸਿੱਖਾਂ ਦੇ ਘੱਲੂਘਾਰੇ ਦਾ ਇਹਨੂੰ ਨਾਂ ਦਿੱਤਾ, ਕਿਉਂਕਿ ਸਿੱਖਾਂ ਨਾਲ ਜਦੋਂ ਅਚਾਨਕ ਨਿਹੱਥੇ ਲੋਕਾਂ ਉੱਤੇ, ਆਮ ਸ਼ਰਧਾਲੂਆਂ ਉੱਤੇ ਅਟੈਕ ਹੁੰਦਾ, ਤਾਂ ਅਸੀਂ ਉਸ ਨੂੰ ਘੱਲੂਘਾਰਾ ਕਹਿੰਦੇ ਹਾਂ। ਦੋ ਘੱਲੂਘਾਰੇ ਪਹਿਲਾਂ ਹਿਸਟਰੀ 'ਚ ਹੋਏ ਆ, ਤੀਜਾ ਘੱਲੂਘਾਰਾ ਅਸੀਂ ਇਸ ਨੂੰ ਇਹ ਗਿਣਦੇ ਹਾਂ। ਪਹਿਲੇ ਘੱਲੂਘਾਰੇ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਛੰਭ ਜੌੜੀਆਂ ਦੇ ਵਿੱਚ 10 ਲੱਖ 10,000 ਸਿੱਖ ਮਾਰਿਆ ਗਿਆ ਸੀ, ਤੇ ਇੱਥੇ ਦੂਸਰੇ ਵੱਡੇ ਘੱਲੂਘਾਰੇ ਦੇ ਵਿੱਚ ਜਿਹੜਾ ਕੁੱਪਰ ਹੀੜਾ 'ਚ ਹੋਇਆ, ਉਹਦੇ 'ਚ 20,000 ਦੇ ਨੇੜੇ ਤੇੜੇ ਇੱਕੋ ਦਿਨ 'ਚ ਹੀ ਮਾਰੇ ਗਏ ਸੀ। ਤੇ ਇਸ ਕਰਕੇ ਇੱਥੇ ਵੀ ਇਨੋਸੈਂਟ ਬਹੁਤ ਮਾਰੇ ਗਏ, ਜਿਨ੍ਹਾਂ ਦੀ ਪਰ ਬਦਕਿਸਮਤੀ ਦੀ ਗੱਲ ਇਹ ਆ ਵੀ ਹਜੇ ਤੱਕ ਕਿਸੇ ਨੇ ਕਿੰਨੇ ਇਨੋਸੈਂਟ ਮਾਰੇ ਗਏ, ਕਿੰਨੇ ਲੋਕਾਂ ਦੀ ਸਹੀ ਸੀ, ਨਾ ਸਰਕਾਰ ਨੇ ਉਹਦਾ ਪੂਰਾ ਜਾਇਜ਼ਾ ਲਿਆ, ਨਾ ਸਾਡੇ ਉਦੋਂ ਪਿੱਛੋਂ SGPC ਨੇ ਲਿਆ, ਜਿਹੜੀ ਸਿੱਖਾਂ ਦੀ ਸੰਸਥਾ ਨੂੰ ਲੁਕਾਉਣ ਦੀ ਕੋਸ਼ਿਸ਼ ਵੀ ਕੀਤੀ, ਤੇ ਕਿਸੇ ਸੰਸਥਾ ਨੇ ਉਹਦਾ ਮੁਲਾਂਕਣ ਨਹੀਂ ਕੀਤਾ, ਨਾ ਪੰਜਾਬ ਦੀਆਂ ਸਰਕਾਰਾਂ ਨੇ ਕੀਤਾ।